ਬੈਸਟ ਰੇਡਰ ਗੁਰੀ ਧਲੇਰ ਤੇ ਨਾੜ ਝੋਟ ਸਾਂਝੇ ਤੌਰ ਤੇ ਬੈਸਟ ਰੇਡਰ ਹੈ। ਬੈਸਟ ਜਾਫੀ ਸੰਦੀਪ ਬੱਸੀਆਂ ਵਾਲਾ ਤੇ ਮੋਟਾ ਕੌਂਕਿਆਂ ਵਾਲਾ, ਇਹ ਸਾਂਝੇ ਤੌਰ ਤੇ ਕਹਿੰਦੇ ਜਿਹੜੇ ਬੈਸਟ ਜਾਫੀ ਰਹੇ ਨੇ ਅੱਜ ਦੇ ਕੱਪ ਦੇ। ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਯਾਰਾਂ ਦਾ। ਲੈ ਵੀ ਧਲੇਰ ਵਾਲਿਆ, ਵੱਡੀ ਵਧਾਈ ਹੈ ਤੈਨੂੰ ਗੱਭਰੂਆ। ਕਿਸੇ ਵੀਰ ਦੀ ਆਨ ਅਤੇ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਅਣਜਾਣ ਸਮਝ ਕੇ ਕਰਦੇ ਹੋ। ਅਗਲੇ ਸਾਲ ਫਿਰ ਕਹਿੰਦੇ ਰੌਣਕਾਂ ਲੱਗਣਗੀਆਂ ਇਸੇ ਧਰਤੀ ਤੇ। ਮਨਜੀਤ ਸਿੰਘ ਜੀ, ਅੰਕਲ ਜੀ, ਮੁਬਾਰਕਾਂ ਹੋਣ ਜੀ ਤੁਹਾਨੂੰ ਬਹੁਤ ਬਹੁਤ, ਸਤਿਕਾਰਯੋਗ ਹੈ ਸਾਡੇ। ਕੋਈ ਗੱਲ ਨਹੀਂ ਜੀ, ਤੁਹਾਡਾ ਤਾਂ ਪਿਆਰ ਹੈ ਬਹੁਤਾ। ਗੁਰੀ ਦੇ ਫਾਦਰ ਸਾਹਿਬ ਜਦੋਂ ਵੀ ਮਿਲਦੇ ਆ ਬੜਾ ਪਿਆਰ ਕਰਦੇ ਆ। ਪਿਰਤਾ ਚੀਮਾ ਸਾਡਾ ਵੀਰ, ਉਹ ਵੀ ਗਰਾਊਂਡ ਵਿੱਚ ਪੁੱਜ ਜਾਵੇ, ਗੁਰੀ ਧਲੇਰ ਦੇ ਫਾਦਰ ਸਾਹਿਬ ਦੇ ਨਾਲ ਸੰਪਰਕ ਕਰ ਲਵੇ ਪਿਰਤਾ ਚੀਮਾ। ਲੈ ਵੀ ਸੁਖਵੰਤ ਸਿਆਂ, ਮੋਟਰਸਾਈਕਲ ਲੈ ਆਈਏ ਆਪਾਂ ਇੱਧਰ ਨੂੰ। ਇਧਰ ਤਜਿੰਦਰ ਹੋਣੀ, ਇੰਦਰਜੀਤ ਹੋਣੀ, ਪਰਮਜੀਤ ਹੋਣੀ, ਹੈਪੀ ਹੋਣੀ, ਸਾਡੇ ਬਾਈ ਦੀਸ਼ੇ ਹੋਣੀ, ਹੈਪੀ ਹੋਣੀ ਕਹਿੰਦੇ ਪੂਰੇ ਖੁਸ਼ ਹੈ। ਬੈਸਟ ਰੇਡਰ ਗੁਰੀ ਧਲੇਰ ਤੇ ਨਾੜ ਝੋਟ। ਬੈਸਟ ਜਾਫੀ ਹੈ ਕਹਿੰਦੇ ਸੰਦੀਪ ਬੱਸੀਆਂ ਵਾਲਾ ਤੇ ਮੋਟਾ ਕੌਂਕਿਆਂ ਵਾਲਾ। ਬੈਸਟ ਜਾਫੀ ਕਹਿੰਦੇ ਜਿਹੜੇ ਚੁਣੇ ਗਏ ਨੇ ਅੱਜ ਦੇ ਕਬੱਡੀ ਕੱਪ ਦੇ। ਨਾਟ ਦਾ ਵਜਨ ਬਹੁਤ ਆ, ਡਿਸਕ ਨਾ ਹਿਲਾ ਲਈ। ਤੀਜਾ ਕਬੱਡੀ ਕੱਪ ਆਪਣੇ ਅੰਤਮ ਪਲਾਂ ਵੱਲ ਨੂੰ ਵਧਦਾ ਹੋਇਆ। ਮੋਟਰਸਾਈਕਲ ਜਿਹੜੇ ਲੈ ਆਈਏ ਆਪਾਂ ਇੱਧਰ ਗਰਾਊਂਡ ਵੱਲ ਨੂੰ।
ਦੀਪੇ ਆ ਜਾ ਓ ਦੀਪੇ ਆ ਚੰਦਰਾ ਓਏ।
ਹਾਂਜੀ, ਆ ਗਏ ਜੀ ਮੋਟਰਸਾਈਕਲ। ਫੋਟੋਆਂ ਖਿੱਚੀਆਂ ਜਾ ਰਹੀਆਂ ਨੇ। ਮੋਟਰਸਾਈਕਲ ਕਹਿੰਦੇ ਜਿਹੜੇ ਦਿੱਤੇ ਜਾ ਰਹੇ ਨੇ। ਬੈਸਟ ਰੇਡਰ ਗੁਰੀ ਧਲੇਰ ਤੇ ਨਾਟ ਝੋਟ ਸਾਂਝੇ ਤੌਰ ਤੇ ਬੈਸਟ ਰੇਡਰ ਜਿਹੜੇ ਚੁਣੇ ਗਏ ਨੇ ਅੱਜ ਦੇ ਕੱਪ ਦੇ। ਬੈਸਟ ਜਾਫੀ ਮੋਟਾ ਕੌਂਕਿਆਂ ਵਾਲਾ ਤੇ ਸੰਦੀਪ ਬੱਸੀਆਂ ਵਾਲਾ। ਸੰਦੀਪ ਬੱਸੀਆਂ ਤੇ ਮੋਟਾ ਕੌਂਕੇ ਸਾਂਝੇ ਤੌਰ ਤੇ ਬੈਸਟ ਜਾਫੀ ਜਿਹੜੇ ਚੁਣੇ ਗਏ ਨੇ ਅੱਜ ਦੇ ਕੱਪ ਦੇ। ਬਹੁਤ ਬਹੁਤ ਵਧਾਈ ਹੋਵੇ ਇਹਨਾਂ ਸਾਰੇ ਨੌਜਵਾਨਾਂ ਨੂੰ। ਫਸਟ ਟੀਮ ਕੌਂਕੇ, ਸੈਕੰਡ ਰਹੀ ਹੈ ਟੀਮ ਜਰਗੜੀ ਦੀ। ਜਰਗੜੀ ਦੀ ਟੀਮ ਨੂੰ ਵੀ ਬਹੁਤ ਮੁਬਾਰਕਬਾਦ ਹੈ ਮੇਰੇ ਵੱਲੋਂ, ਕਿਉਂਕਿ ਇਹ ਵੀ ਟੀਮ ਕਈ ਸੈਮੀਫਾਈਨਲ ਮੈਚ ਅੱਧੇ ਜਾਂ ਡੇਢ ਨੰਬਰ ਤੇ ਹਾਰ ਗਈ ਟੀਮ ਜਰਗੜੀ ਦੀ। ਬਹੁਤ ਬਹੁਤ ਵਧਾਈ ਹੋਵੇ ਇਹ ਟੀਮ ਨੂੰ। ਅੱਜ ਸਿਰੇ ਦੇ ਕੱਪ ਦੇ ਉੱਤੇ ਇਹ ਟੀਮ ਜਿਹੜੀ ਕਹਿੰਦੇ ਸੈਕੰਡ ਰਹੀ ਹੈ, ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸੈਕੰਡ ਟੀਮ ਜਰਗੜੀ, ਜਰਗੜੀ ਦੇ ਪਲੇਅਰ ਆਪਣਾ ਪ੍ਰਾਈਜ਼ ਜਿਹੜਾ ਪ੍ਰਾਪਤ ਕਰਦੇ ਹੋਏ। ਸੈਕੰਡ ਪ੍ਰਾਈਜ਼ ਜਰਗੜੀ ਦੀ ਟੀਮ ਪ੍ਰਾਈਜ਼ ਪ੍ਰਾਪਤ ਕਰਦੀ ਹੋਈ। ਬਹੁਤ ਬਹੁਤ ਧੰਨਵਾਦ ਜੀ ਸਾਰੇ ਸਾਡੇ ਵੀਰਾਂ ਦਾ।